ਤੁਸੀਂ ਦਰਬਾਰ ਸਾਹਿਬ ਜਾਂਦੇ ਹੋ, ਹਰ ਬੰਦਾ ਜਾਣ ਲੱਗਿਆਂ ਪਹਿਲਾਂ ਸਿਫਾਰਸ਼ ਕਿਉਂ ਲੱਭਦਾ? ਵੇ ਜੀ ਉੱਥੇ ਜਾਂਦਿਆਂ ਕਮਰਾ ਸਿਫਾਰਸ਼ ਤੇ ਮਿਲ ਜਾਏ। ਮਾਫ ਕਰਿਓ, ਗੱਲ ਕਮਰਿਆਂ ਤੱਕ ਸੀਮਤ ਨਹੀਂ, ਸਾਡੀ ਸਿਫਾਰਸ਼ ਤਾਂ ਮੱਥਾ ਟੇਕਣ ਤੱਕ ਵੀ ਹੈ। ਕਈ ਬੰਦੇ ਫੋਨ ਕਰਦੇ ਜੀ ਹੋਰ ਕੋਈ ਰਸਤਾ ਨਹੀਂ ਹੈ, ਸਿੱਧਾ ਲੰਘਾ ਦਿਓ, ਲਾਈਨ ਵਿੱਚ ਨਾ ਲੱਗਣਾ ਪਵੇ। ਔਰ ਲੋਕ ਲਾਈਨ ਵਿੱਚ ਧੱਕੇ ਮਾਰਨਗੇ, ਸੇਵਾਦਾਰਾਂ ਨਾਲ ਲੜਨਗੇ। ਇਸੇ ਲਈ ਗਵਲੇ ਵਾਲੀ ਦੂਜੀ ਲਾਈਨ ਜਿਹੜੀ ਹੈ ਉਹ ਬੰਦ ਕਰ ਦਿੱਤੀ ਗਈ ਹੈ। ਭਾਈ ਜਿਹਨੇ ਨਮਸਕਾਰ ਕਰਨੀ ਉਹ ਲਾਈਨ ਵਿੱਚ ਲੱਗ ਕੇ ਆਓ। ਅੱਗੇ ਕੋਈ ਰੀਜਨ ਸੀ, ਕੋਈ ਬਿਮਾਰ ਬੰਦਾ ਆਇਆ ਹੈ, ਕੋਈ ਬਜ਼ੁਰਗ ਬੰਦਾ ਆਇਆ ਹੈ, ਕਿਸੇ ਬੀਬੀ ਕੋਲ ਬਹੁਤ ਛੋਟਾ ਬੱਚਾ ਹੈ, ਵੀ ਚਲੋ ਦੂਜੇ ਪਾਸਿਓਂ ਲੰਘਾ ਦਿਓ। ਪਰ ਸਾਧ ਸੰਗਤ ਉੱਥੋਂ ਲੋਕ ਲੜਨ ਝਗੜਨ ਲੱਗ ਪਏ, ਸੇਵਾਦਾਰਾਂ ਨਾਲ ਲੜਦੇ ਵੇਖੇ ਨੇ, ਲਓ ਜੀ ਉਹਨੂੰ ਲੰਘਾ ਦਿੱਤਾ, ਮੈਨੂੰ ਕਿਉਂ ਨਹੀਂ ਲੰਘਾਇਆ। ਹੁਣ ਕਿਸੇ ਦਾ ਕੋਈ ਬਜ਼ੁਰਗ ਸਰੀਰ ਹੈ, ਬਿਮਾਰ ਹੈ, ਉਹਦੇ ਨਾਲ ਇੱਕ ਬੰਦਾ ਹੋਰ ਜਾਂਦਾ, ਦੋ ਨਾਲ ਹੋਰ ਤੁਰ ਪੈਂਦੇ ਨੇ। ਮਾਫ ਕਰਿਓ, ਇਹ ਬੇਨਤੀ ਮੈਂ ਲਾਈਵ ਤੋਂ ਕਹੀ ਹੈ, ਸਿੱਖੋ ਤੁਹਾਨੂੰ ਸੇਵਾਦਾਰ ਰੋਕੇ ਭਾਈ ਇੱਧਰ ਨਹੀਂ ਇੱਧਰ ਜਾਓ। ਜੇ ਤੁਸੀਂ ਗੁਰੂ ਰਾਮਦਾਸ ਮਹਾਰਾਜ ਤੋਂ ਕੁਝ ਲੈਣਾ, ਐ ਸਮਝਿਓ ਸੇਵਾਦਾਰ ਦਾ ਹੁਕਮ ਗੁਰੂ ਦਾ ਹੁਕਮ ਹੈ। ਗੁਰਸਿੱਖੀ ਬਾਰੀਕ ਹੈ, ਖੰਡੇ ਧਾਰ ਗਲੀ ਅਤ ਭੀੜੀ। ਗੁਰਸਿੱਖੀ ਦਾ ਮਾਰਗ ਬੜਾ ਬਰੀਕ ਹੈ। ਇਹ ਨਹੀਂ ਕੱਲਾ ਅੰਮ੍ਰਿਤ ਛਕ ਲਿਆ, ਬਾਣੀ ਪੜ੍ਹ ਲਈ, ਗੁਰਦੁਆਰੇ ਜਾਂਦੇ, ਦੇਗ ਕਰਾ ਲਈ, ਸਿੱਖ ਬਣ ਗਏ, ਨਹੀਂ। ਸਿੱਖੀ ਬੜੀ ਬਾਰੀਕ ਹੈ। ਤੂੰ ਗੁਰੂ ਦੇ ਦਰ ਤੇ ਆਇਆ, ਤੈਨੂੰ ਸੇਵਾ ਤੇ ਖੜੇ ਸੇਵਾਦਾਰ ਨੇ ਕਿਹਾ ਭਾਈ ਇੱਧਰ ਨਹੀਂ ਇੱਧਰ ਚੱਲ, ਉਹਦਾ ਹੁਕਮ ਹੱਥ ਜੋੜ ਕੇ ਮੰਨ ਲਈ। ਐ ਸਮਝੀ ਇਹ ਮੈਨੂੰ ਗੁਰੂ ਨੇ ਹੁਕਮ ਕੀਤਾ, ਜਿੱਦਣ ਸੇਵਾਦਾਰ ਦਾ ਹੁਕਮ ਸਤਿਗੁਰੂ ਦਾ ਹੁਕਮ ਮੰਨ ਕੇ ਤੂੰ ਖਲੋ ਜਾਏਗਾ, ਮੇਰਾ ਵਿਸ਼ਵਾਸ ਹੈ ਉਹ ਸਿੱਖਾ ਤੈਨੂੰ ਹਰਮੰਦਰ ਸਾਹਿਬ ਅੰਦਰ ਜਾਣ ਦੀ ਜ਼ਰੂਰਤ ਨਹੀਂ ਪਏਗੀ, ਪਰ ਕਰਮਾਂ ਵਿੱਚ ਬਹਿ ਕੇ ਗੁਰੂ ਨੂੰ ਯਾਦ ਕਰ ਲਈ, ਗੁਰੂ ਰਾਮਦਾਸ ਸਾਹਿਬ ਉੱਥੇ ਦਰਸ਼ਨ ਦੇ ਦੇਣਗੇ। ਤੈਨੂੰ ਲੱਗਦਾ ਵੀ ਲਾਈਨ ਬਹੁਤ ਲੰਬੀ ਲੱਗੀ ਹੈ, ਤੂੰ ਸੇਵਾਦਾਰ ਦਾ ਹੁਕਮ ਮੰਨ ਕੇ ਪਰਕਰਮਾ 'ਚ ਬਹਿ ਜਾ, ਤੈਨੂੰ ਪਰਕਰਮਾ ਵਿੱਚ ਬੈਠਿਆਂ ਗੁਰੂ ਰਾਮਦਾਸ ਸਾਹਿਬ ਦਰਸ਼ਨ ਦੇ ਦੇਣਗੇ। ਪਰ ਦੂਜੇ ਪਾਸੇ ਗੁਰਸਿੱਖੀ ਬਾਰੀਕ ਹੈ, ਸੇਵਾ ਤੇ ਖੜੇ ਸੇਵਾਦਾਰ ਨੂੰ ਵੀ ਇਹ ਭਾਵਨਾ ਰੱਖਣੀ ਪਏਗੀ, ਸੰਗਤ ਗੁਰੂ ਦਾ ਰੂਪ ਹੈ, ਜਿੱਦਣ ਉਹ ਇਹ ਭਾਵਨਾ ਰੱਖੇਗਾ ਉਹਨੂੰ ਸੰਗਤ ਵਿੱਚੋਂ ਗੁਰੂ ਦੇ ਦਰਸ਼ਨ ਹੋਣਗੇ। ਇਸ ਲਈ ਸਾਧ ਸੰਗਤ ਉੱਥੇ ਝਗੜਾ ਕਰਨ ਵਾਲੇ ਫੇਲ ਨੇ, ਕਿਉਂਕਿ ਸਾਡੀ ਮੱਤ ਹੈ, ਅਸੀਂ ਕਹਿੰਦੇ ਉਹ ਕਿਉਂ ਲੰਘ ਗਿਆ, ਦੂਜੇ ਨੂੰ ਆ ਕਿਉਂ ਕਰ ਦਿੱਤਾ। ਪਾਤਸ਼ਾਹ ਨੇ ਕਿਹਾ ਇੱਥੇ ਜਿੰਨੀ ਨਿਰਮਾਣਤਾ ਨਾਲ ਬਹਿ ਜਾਏਗਾ ਉੱਥੇ ਤੈਨੂੰ ਦਰਸ਼ਨ ਦੀਦਾਰ ਹੋਣਗੇ। ਇੱਕ ਕਲਕੱਤੇ ਤੋਂ ਵਪਾਰੀ ਆਇਆ, ਕੁਝ ਸਮਾਂ ਪਹਿਲਾਂ ਮੈਂ ਨੈਟ ਤੇ katha ਪਾਈ, ਉਹਨੇ ਇੱਥੇ ਵਪਾਰ ਕਰਦਾ, ਹਰ ਇੱਕ ਦੋ ਮਹੀਨਿਆਂ ਬਾਅਦ ਪੇਮੈਂਟ ਲੈਣ ਵੀ ਆਉਂਦਾ। ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਉਹਨੇ ਪੇਮੈਂਟ ਇਕੱਠੀ ਕਰਨੀ ਸੀ, ਰਹਿੰਦਾ ਉਹ ਦਰਬਾਰ ਸਾਹਿਬ ਹੀ ਸੀ, ਨਾਲੇ ਦਰਸ਼ਨ ਕਰਨੇ, ਸੇਵਾ ਕਰਨੀ। ਜਿਸ ਦਿਨ ਸਵੇਰੇ ਉਹਦੀ ਫਲਾਈਟ ਸੀ, ਉਹਨੇ ਏਅਰਪੋਰਟ ਤੋਂ ਫਲਾਈਟ ਦਿੱਲੀ ਦੀ, ਦਿੱਲੀ ਤੋਂ ਕਲਕੱਤੇ ਜਾਣਾ ਸੀ। ਉਹਦੇ ਮਨ ਵਿੱਚ ਆਇਆ ਵੀ ਲਾਈਨ ਬਹੁਤ ਵੱਡੀ ਹੈ, ਜੇ ਮੈਂ ਲਾਈਨ ਵਿੱਚ ਲੱਗਾ ਤਾਂ ਘੰਟਾ ਡੇਢ ਘੰਟਾ ਲੱਗ ਸਕਦਾ ਹੈ, ਅੰਦਰ ਜਾਵਾਂਗਾ ਹੋ ਸਕਦਾ ਵੱਧ ਸਮਾਂ ਲੱਗ ਜਾਏ, ਮੈਂ ਲੇਟ ਹੋ ਜਾ, ਮੇਰਾ ਫਲਾਈਟ ਦਾ ਕੰਮ ਹੈ, ਇਸ ਕਰਕੇ ਅੰਦਰ ਜਾਣਾ ਮੇਰੇ ਲਈ ਮੁਸ਼ਕਲ ਹੈ। ਹੋਵੇ ਨਾ ਪਰਕਰਮਾ ਵਿੱਚ ਹੀ ਬਹਿ ਜਾ, ਸਰੋਵਰ ਦੇ ਕੰਢੇ ਹਰਮੰਦਰ ਸਾਹਿਬ ਦੇ ਵੱਲ ਜਿੱਧਰ ਬਾਬਾ ਬੁੱਢਾ ਸਾਹਿਬ ਦੀ ਵੇਰ ਹੈ, ਉਧਰਲੇ ਪਾਸੇ ਉਹ ਚੌਂਕੜਾ ਮਾਰ ਕੇ ਬਹਿ ਗਿਆ। ਦੋ ਸ਼ਬਦ ਸੁਣਨੇ ਨੇ, ਚਾਰ ਸ਼ਬਦ ਸੁਣਨੇ ਨੇ, ਇੱਥੇ ਬਹਿ ਕੇ ਸੁਣ ਲਾਂ, ਲਾਈਨ ਵਿੱਚ ਲੱਗਿਆ ਲੇਟ ਹੋ ਜਾਵਾਂਗਾ, ਫਲਾਈਟ ਦਾ ਕੰਮ ਹੈ। ਹੁਣ ਉਹ ਸ਼ਬਦ ਸੁਣ ਤਾਂ ਬਹਿ ਗਿਆ। ਜਿੱਥੇ ਪਰਕਰਮਾ ਵੇ ਸਰੋਵਰ ਦੇ ਕੰਢੇ ਬੈਠਾ, ਉਹਦੀ ਨਾਲ ਨਜ਼ਰ ਪਈ ਇੱਕ ਚਿੱਟਾ ਸ਼ਮਸ਼ ਦਾੜਾ ਬਜ਼ੁਰਗ ਸਰੀਰ, ਉਹਨੇ ਖੱਦਰ ਦਾ ਕੁੜਤਾ ਪਾਇਆ, ਉਹਦੇ ਚੋਲੇ ਉੱਤੇ ਕਈਆਂ ਥਾਵਾਂ ਤੇ ਦਾਲ ਸਬਜ਼ੀ ਦੇ ਦਾਗ ਲੱਗੇ ਨੇ, ਕਈਆਂ ਥਾਵਾਂ ਤੇ ਟਾਕੀਆਂ ਲੱਗੀਆਂ ਨੇ, ਉਹਨੇ ਸੂਈ ਧਾਗੇ ਨਾਲ ਉਹ ਟਾਕੀਆਂ ਸੀਤੀਆਂ ਹੋਈਆਂ ਨੇ। ਚੌਂਕੜਾ ਮਾਰ ਕੇ ਅੱਖਾਂ ਮੀਟ ਕੇ ਬੰਦ ਕਰਕੇ ਉਹ ਪਰਕਰਮਾ ਦੇ ਕੰਢੇ ਸ਼ਬਦ ਕੀਰਤਨ ਸੁਣ ਰਿਹਾ। ਵਪਾਰੀ ਦੀ ਨਜ਼ਰ ਸਰਦਾਰ ਜੀ ਦੀ ਉਹਦੇ ਤੇ ਪਈ, ਉਹਦੇ ਬਾਰੇ ਸੋਚਣ ਲੱਗ ਪਿਆ। ਸਾਡੇ ਮਨ ਦਾ ਸੁਭਾਅ ਹੈ, ਜੋ ਚੀਜ਼ ਆਪਾਂ ਅੱਖਾਂ ਨਾਲ ਵੇਖਦੇ ਉਹਦੀ ਵਿਆਖਿਆ ਕਰਨ ਲੱਗ ਪੈਂਦੇ। ਇਹ ਬੰਦਾ ਕੌਣ ਹੈ, ਕਿਤੇ ਵੇਖਿਆ ਲੱਗਦਾ ਹੈ, ਇਸ ਤਰ੍ਹਾਂ ਦਾ ਇਹ ਵੀ ਹੈ। ਬੰਦੇ ਨੂੰ ਛੱਡੋ, ਕਈ ਵਾਰ ਬੰਦੇ ਦੇ ਪਾਏ ਕੱਪੜਿਆਂ ਦੀ ਲੋਕ ਵਿਆਖਿਆ ਕਰਨ ਲੱਗ ਪੈਂਦੇ ਨੇ, ਐਦਾਂ ਦਾ ਕੱਪੜਾ ਕਿਤੇ ਵੇਖਿਆ ਹੈ, ਫਲਾਨੇ ਨੇ ਵੀ ਪਾਇਆ, ਉਹ ਉੱਧਰ ਉਲਝੇ ਰਹਿੰਦੇ, ਇੰਨੇ ਨੂੰ ਦੂਜਾ ਸਾਹਮਣੇ ਆਉਂਦਾ, ਉਹਦੇ ਬਾਰੇ ਚੱਲ ਪੈਂਦਾ। ਮਨ ਇਦਾਂ ਦੀ ਚੀਜ਼ ਹੈ। ਪਰਕਰਮਾ ਦੇ ਕੰਢੇ ਬੈਠਾ ਉਹ ਵਪਾਰੀ ਸਰਦਾਰ, ਉਹਦੀ ਨਜ਼ਰ ਉਹ ਬਜ਼ੁਰਗ ਤੇ ਪਈ, ਉਹਦੇ ਬਾਰੇ ਵਿਆਖਿਆ ਕਰਨ ਲੱਗ ਪਿਆ। ਇਹ ਬਜ਼ੁਰਗ ਬੜਾ ਸੁਰਤ ਜੋੜ ਕੇ ਬੈਠਾ ਹੈ, ਪਰ ਇਹਦੇ ਕੱਪੜੇ ਬੜੇ ਮੈਲੇ ਨੇ, ਦੋ ਤਿੰਨਾਂ ਥਾਵਾਂ ਤੋਂ ਟੱਕੀਆਂ ਵੀ ਲੱਗੀਆਂ ਨੇ, ਲੱਗਦਾ ਬੰਦਾ ਬੜਾ ਗਰੀਬ ਹੈ, ਪਰ ਸੇਵਾਦਾਰ ਲੱਗਦਾ ਹੈ, ਸੇਵਾ ਚੰਗੀ ਕਰਦਾ ਹੋਣਾ। ਫਿਰ ਉਹਦਾ ਉਹਦੇ ਬਾਰੇ ਸੋਚਣਾ, ਵਿਆਖਿਆ ਕਰ ਰਿਹਾ, ਇਹ ਤੇ ਅੱਖਾਂ ਹੀ ਨਹੀਂ ਖੋਲ ਰਿਹਾ, ਬੜੀ ਸਮਾਧੀ ਜੋੜ ਕੇ ਬੈਠਾ। ਇਹ ਬਜ਼ੁਰਗ ਦੀ ਤਾਂ ਸਮਾਧੀ ਲੱਗੀ ਹੋਈ ਹੈ, ਇਹ ਤਾਂ ਬਹੁਤ ਇਕਾਗਰਤਾ ਨਾਲ ਕੀਰਤਨ ਸੁਣ ਰਿਹਾ ਹੈ, ਪਰ ਸੇਵਾਦਾਰ ਲੱਗਦਾ ਹੈ, ਕੱਪੜੇ ਮੈਲੇ ਨੇ, ਦੋ ਤਿੰਨ ਟਾਕੀਆਂ ਲੱਗੀਆਂ, ਉਹਦੇ ਬਾਰੇ ਸੋਚੀ ਜਾ ਰਿਹਾ ਹੈ। ਇੰਨੇ ਨੂੰ ਦਰਬਾਰ ਸਾਹਿਬ ਦੇ ਕੀਰਤਨ ਦਾ ਇੱਕ ਸ਼ਬਦ ਸਮਾਪਤ ਹੋ ਗਿਆ, ਦੋ ਸ਼ਬਦ ਸਮਾਪਤ ਹੋ ਗਏ, ਤੇ ਵਪਾਰੀ ਸਿੱਖ ਪਤਾ ਕੀ ਸੋਚਦਾ ਹੈ? ਕਹਿੰਦਾ ਜੇ ਕਿਤੇ ਇਹ ਅੱਖਾਂ ਖੋਲੇ ਉੱਠ ਖੜੇ ਨਾ, ਮੈਂ ਇਹਨੂੰ ਥੋੜੇ ਜਿਹੇ ਪੈਸੇ ਦੇ ਜਾਂ, ਸੇਵਾ ਦੇਣੀ ਹੈ, ਇਹਨੂੰ ਦੇ ਜਾਂ ਸੇਵਾ, ਇਹ ਚੋਲਾ ਸਮਾ ਲਏਗਾ, ਕੋਈ ਦੋ ਚਾਰ ਪੈਸੇ ਦੇ ਕੋਲ ਇਹਦਾ ਖਰਚਾ ਕੰਮ ਆ ਜਾਏਗਾ, ਇੰਨਾ ਵਧੀਆ ਸੇਵਾਦਾਰ ਲੱਗਦਾ, ਬਾਣੀ ਪੜ੍ਹਨ ਵਾਲਾ ਲੱਗਦਾ, ਇਹਦੀ ਸੇਵਾ ਕਰ ਜਾਂ, ਇਹਨੂੰ ਕੋਈ ਪੈਸੇ ਦੇ ਜਾਂ, ਪਰ ਇਹ ਅੱਖਾਂ ਖੋਲ ਕੇ ਉੱਠੇ ਤਾਂ ਹੀ ਦਵਾਂ।
ਫਿਰ ਆਪਣੇ ਬਾਰੇ ਸੋਚਦਾ ਹੈ, ਮੇਰੇ ਪਰਸ ਵਿੱਚ ਇਸ ਵਕਤ ਪੰਜ ਦਸ ਹਜ਼ਾਰ ਪਈ ਹੈ, ਮੈਂ ਸੱਤ ਹਜ਼ਾਰ ਇਹਨੂੰ ਦੇ ਜਾਣਾ ਹੈ। ਪਰ ਅੱਖਾਂ ਤਾਂ ਖੋਲੇ, ਇੰਨੇ ਨੂੰ ਤਿੰਨ ਸ਼ਬਦ ਸਮਾਪਤ ਹੋ ਗਏ, ਚਾਰ ਸ਼ਬਦ ਏਦਾਂ ਹੀ ਲੰਘ ਗਏ। ਉਹਦੇ ਬਾਰੇ ਸੋਚਦੇ ਹਾਂ, ਪੈਸੇ ਦੇਣੇ ਨੇ, ਇਹਦੇ ਕੱਪੜੇ ਮੈਲੇ ਨੇ, ਫਟੇ ਹੋਏ ਨੇ, ਸੋਚਦਾ ਰਿਹਾ। ਫਿਰ ਉਹਨੇ ਘੜੀ ਵੱਲ ਵੇਖਿਆ, ਮੇਰਾ ਤਾਂ ਫਲਾਈਟ ਦਾ ਟਾਈਮ ਹੋਣ ਵਾਲਾ ਹੈ, ਇੱਥੋਂ ਆਟੋ ਲੈ ਕੇ ਬੱਸ ਫੜਨੀ ਹੈ, ਕੋਈ ਗੱਡੀ ਕਰਾਉਣੀ ਹੈ, ਏਅਰਪੋਰਟ ਜਾਣਾ ਹੈ, ਘੰਟਾ ਡੇਢ ਘੰਟਾ ਪਹਿਲਾਂ ਜਾਣਾ ਚਾਹੀਦਾ। ਉਹ ਬੰਦਾ ਕਾਹਲਾ ਪੈ ਗਿਆ, ਹੁਣ ਉਹਦਾ ਧਿਆਨ ਏਅਰਪੋਰਟ ਵੱਲ, ਆਪਣੀ ਫਲਾਈਟ ਵੱਲ। ਅਖੀਰ ਮੁੱਕਦੀ ਗੱਲ ਉਹ ਉੱਠ ਕੇ ਖਲੋ ਗਿਆ। ਉਹਨੇ ਆਪਣਾ ਬਰੀਫਕੇਸ ਬੈਗ ਚੁੱਕਿਆ। ਜਦੋਂ ਪਰਕਰਮਾ ਚੋਂ ਮੱਥਾ ਟੇਕ ਕੇ ਹਰਿਮੰਦਰ ਸਾਹਿਬ ਵੱਲ ਨਮਸਕਾਰ ਕਰਕੇ ਤੁਰਨ ਲੱਗਾ, ਆਪਣੇ ਮਨ 'ਚ ਕਹਿੰਦਾ, ਲੱਗਦਾ ਇਹ ਬਜ਼ੁਰਗ ਦੇ ਭਾਗਾਂ 'ਚ ਨਹੀਂ ਹੈ ਪੈਸੇ, ਨਹੀਂ ਤਾਂ ਮੈਨੂੰ ਦੇ ਜਾਣੇ ਸੀ, ਪਰ ਇਹ ਉੱਠਿਆ ਹੀ ਨਹੀਂ ਹੈ, ਇਹ ਤਾਂ ਕੀਰਤਨ ਹੀ ਸੁਣੀ ਜਾ ਰਿਹਾ ਹੈ। ਇੰਨੀਆਂ ਗੱਲਾਂ ਕਰਕੇ ਜਦੋਂ ਬੈਗ ਚੁੱਕ ਕੇ ਵਪਾਰੀ ਤੁਰਿਆ, ਅਜੇ ਦੋ ਚਾਰ ਕਦਮ ਪਰਕਰਮਾ ਵਿੱਚ ਤੁਰਿਆ, ਪਿੱਛੋਂ ਕਿਸੇ ਨੇ ਆਵਾਜ਼ ਮਾਰ ਕੇ ਕਿਹਾ, ਸਰਦਾਰ ਜੀ। ਜਦੋਂ ਪਿੱਛਾਂ ਪਰਤ ਕੇ ਵੇਖਿਆ, ਉਹੀਓ ਬਜ਼ੁਰਗ, ਚਿੱਟਾ ਸ਼ਮਸ਼ ਦਾੜਾ। ਤੇ ਉਸ ਬਜ਼ੁਰਗ ਨੇ ਪਤਾ ਕੀ ਕਿਹਾ? ਹੱਥ ਅੱਗੇ ਕਰਕੇ ਕਿਹਾ, ਲਿਆ ਕੱਢ, ਕਿੰਨੇ ਪੈਸੇ ਦੇਣੇ ਆ? ਇੱਕ ਘੰਟਾ ਹੋ ਗਿਆ, ਨਾ ਖੁਦ ਕੀਰਤਨ ਸੁਣਿਆ, ਨਾ ਮੈਨੂੰ ਸੁਣਨ ਦਿੱਤਾ। ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ। ਇਹਨੂੰ ਚਾਰ ਚੁਫੇਰੇ ਕੋਈ ਨਜ਼ਰ ਨਾ ਪਿਆ, ਇੱਕਦਮ ਅੱਖਾਂ ਭਰ ਗਈਆਂ। ਸੁਣਿਆ ਸੀ ਕੋਈ ਅੰਤਰਜਾਮੀ ਹੁੰਦਾ, ਅੱਜ ਅੱਖਾਂ ਨਾਲ ਵੇਖ ਲਿਆ, ਇਹਨੂੰ ਅੰਤਰਜਾਮੀ ਕਹਿੰਦੇ ਨੇ। ਸੁਣਿਆ ਸੀ ਕੋਈ ਦਿਲ ਦੀਆਂ ਬੁੱਝ ਲੈਂਦਾ, ਅੱਜ ਅੱਖਾਂ ਨਾਲ ਵੇਖਿਆ, ਇਹਨੂੰ ਕਹਿੰਦੇ ਨੇ ਦਿਲ ਦੀਆਂ ਬੁੱਝਣ ਵਾਲੇ। ਮੈਂ ਤਾਂ ਆਪਣੇ ਮਨ ਵਿੱਚ ਹੀ ਗੱਲਾਂ ਕੀਤੀਆਂ ਨੇ। ਉਹ ਬਜ਼ੁਰਗ ਨੇ ਕਿਹਾ, ਲਿਆ ਕੱਢ, ਪੈਸੇ ਕਿੰਨੇ ਦੇਣੇ ਨੇ? ਇੱਕ ਘੰਟਾ ਹੋ ਚੱਲੇ, ਨਾ ਖੁਦ ਕੀਰਤਨ ਸੁਣਿਆ, ਨਾ ਮੈਨੂੰ ਸੁਣਨ ਦਿੱਤਾ, ਮੈਨੂੰ ਵੀ ਬਾਜ਼ਾਰਾਂ ਵਿੱਚ ਘੜੀਸਦਾ ਰਿਹਾ। ਸੱਜਣਾ, ਚੋਲਿਆਂ ਵੱਲ ਨਹੀਂ ਵੇਖੀਦਾ, ਇਹ ਟਾਕੀਆਂ ਨਾ ਵੇਖ, ਇਹ ਗੁਰੂ ਰਾਮਦਾਸ ਮਹਾਰਾਜ ਦੇ ਘਰ ਦੀਆਂ ਡਿਗਰੀਆਂ ਮਿਲੀਆਂ ਹੋਈਆਂ ਨੇ। ਇਹ ਚੋਲਿਆਂ ਤੇ ਸਬਜ਼ੀ ਦਾਲ ਦੇ ਦਾਗ ਨਾ ਵੇਖ, ਇਹ ਗੁਰੂ ਰਾਮਦਾਸ ਸਾਹਿਬ ਦੇ ਘਰ ਦੀਆਂ ਬਖਸ਼ਿਸ਼ਾਂ ਮਿਲੀਆਂ ਹੋਈਆਂ ਨੇ। ਇੰਨੀ ਗੱਲ ਕਹੀ, ਕੰਬਦੇ ਹੱਥਾਂ ਨਾਲ ਸਰਦਾਰ ਨੇ ਆਪਣਾ ਬਟੂਆ ਕੱਢਿਆ, ਜਿੰਨੇ ਕੁ ਪੈਸੇ ਹੱਥ ਪਏ ਉਹਨੇ ਕੱਢ ਕੇ ਅੱਗੇ ਕੀਤੇ। ਤੇ ਉਹ ਬਜ਼ੁਰਗ ਹੱਥ ਵਿੱਚ ਪੈਸੇ ਪਕੜ ਕੇ ਇੱਕ ਗੱਲ ਕਹਿ ਕੇ ਤੁਰ ਗਿਆ, ਜਦੋਂ ਗੁਰੂ ਰਾਮਦਾਸ ਸਾਹਿਬ ਦੇ ਘਰ ਆਵੋ, ਆਲੇ ਦੁਆਲੇ ਵੇਖ ਕੇ ਗੱਲਾਂ ਨਹੀਂ ਕਰੀਦੀਆਂ, ਬਹਿ ਕੇ ਸ਼ਬਦ ਸੁਣ ਲਿਆ ਕਰ। ਇੰਨੀ ਗੱਲ ਕਹਿ ਕੇ ਉਹ ਬਜ਼ੁਰਗ ਤੁਰ ਗਿਆ। ਉਦਣ ਮਨ ਨੂੰ ਸਮਝ ਆਈ, ਮਨਾ ਜਿਨ੍ਹਾਂ ਦੇ ਅੰਦਰ ਗੁਰੂ ਦੀ ਮੱਤ ਹੈ, ਇਹ ਇਕੱਲਾ ਇੱਕ ਬਜ਼ੁਰਗ ਨਹੀਂ, ਐਦਾਂ ਦੇ ਪਤਾ ਨਹੀਂ ਕਿੰਨੇ ਬ੍ਰਹਮ ਗਿਆਨੀ ਗੁਰੂ ਰਾਮਦਾਸ ਸਾਹਿਬ ਦੀ ਪਰਕਰਮਾ ਵਿੱਚ ਬੈਠੇ ਹੁੰਦੇ ਨੇ। ਸਾਧ ਸੰਗਤ, ਅੰਦਰ ਭਾਵਨਾ ਹੋਣੀ ਚਾਹੀਦੀ ਹੈ।
ਅੰਦਰ ਵਿਸ਼ਵਾਸ ਹੋਣਾ ਚਾਹੀਦਾ ਔਰ ਤੁਸੀਂ ਭਾਵਨਾ ਨਾਲ ਜਾਓ, ਤੁਹਾਨੂੰ ਪਰਕਰਮਾ ਵਿੱਚ ਬੈਠਿਆਂ ਕਿਸੇ ਗੁਰਸਿੱਖ ਵਿੱਚੋਂ ਗੁਰੂ ਦੇ ਦਰਸ਼ਨ ਹੋ ਜਾਣਗੇ, ਤੁਹਾਨੂੰ ਗੁਰੂ ਦੇ ਘਰ ਦੀ ਬਖਸ਼ਿਸ਼ ਦੇ ਦਰਸ਼ਨ ਹੋ ਜਾਣਗੇ। ਪਰ ਸ਼ਰਤ ਇੱਕ ਹੈ, ਕੋਈ ਭਾਵਨਾ ਨਾਲ ਬਹਿ ਜਾਏ। ਇਹ ਗੁਰੂ ਦੇ ਘਰ ਦੀ ਮੱਤ ਹੈ। ਜਦੋਂ ਆਪਾਂ ਮੱਤ ਲੈ ਲਈ ਨਾ ਵੀ ਕੀਰਤਨ ਕਿਵੇਂ ਸੁਣਨਾ, ਜਦੋਂ ਮੱਤ ਲੈ ਲਈ ਮੱਥਾ ਕਿਵੇਂ ਟੇਕਣਾ, ਉਦੋਂ ਸਾਧ ਸੰਗਤ ਦੁਨੀਆ ਦੇ ਬਹੁਤ ਝਮੇਲੇ ਤੁਹਾਡੇ ਮੁੱਕ ਜਾਣਗੇ।